ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਭ ਦੀ ਜ਼ਿੰਦਗੀ ਖੁਸ਼ੀਆਂ ਨਾਲ, ਤੰਦਰੁਸਤੀਆਂ ਨਾਲ ਸਦਾ ਭਰਪੂਰ ਰਵੇ। ਤੁਹਾਨੂੰ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਇਸ ਲੋਹੜੀ ਤੇ ਮੈਂ ਸਾਰੀਆਂ ਆਪਦੀਆਂ ਮਾਵਾਂ ਨੂੰ, ਆਪਦੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਆਓ ਆਪਾਂ ਸਾਰੇ ਰਲ ਕੇ ਆਪਦੀਆਂ ਧੀਆਂ ਨੂੰ ਸੈਲਫ ਰਿਲਾਇੰਟ ਬਣਾਈਏ, ਉਹਨਾਂ ਦੇ ਪੈਰਾਂ ਤੇ ਖੜੇ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਆਤਮ ਨਿਰਭਰ ਬਣਾਈਏ। ਜਿਸ ਤਰ੍ਹਾਂ ਅਸੀਂ ਆਪਦੇ ਬੇਟਿਆਂ ਨੂੰ ਵੱਖੋ ਵੱਖਰੇ ਪ੍ਰੋਫੈਸ਼ਨਸ ਫੋਲੋ ਕਰਨ ਦੇ ਲਈ, ਵੱਖੋ ਵੱਖਰੇ ਕਿੱਤਿਆਂ ਨੂੰ ਜ਼ਿੰਦਗੀ 'ਚ ਅਪਣਾਉਣ ਦੇ ਲਈ ਉਹਨਾਂ ਨੂੰ ਸ਼ੁਰੂ ਤੋਂ ਉਤਸ਼ਾਹਿਤ ਕਰਦੇ ਹਾਂ, ਬਚਪਨ ਤੋਂ ਹੀ, ਠੀਕ ਉਸੇ ਤਰ੍ਹਾਂ ਅਸੀਂ ਆਪਦੀਆਂ ਬੇਟੀਆਂ ਨੂੰ ਬਚਪਨ ਤੋਂ ਇੱਕ ਕਿੱਤਾ ਫੋਲੋ ਕਰਨ ਦੇ ਵਿੱਚ ਉਹਨਾਂ ਨੂੰ ਬਚਪਨ ਤੋਂ ਟ੍ਰੇਨ ਕਰੀਏ, ਉਹਨਾਂ ਨੂੰ ਬਚਪਨ ਤੋਂ ਹੀ ਇਸ ਗੱਲ ਲਈ ਸਿਖਾਈਏ ਕਿ ਬੇਟਾ, ਜ਼ਿੰਦਗੀ ਦੇ ਵਿੱਚ ਪੈਰਾਂ ਤੇ ਖੜੇ ਹੋਣਾ, ਪ੍ਰੋਫੈਸ਼ਨ ਨੂੰ ਫੋਲੋ ਕਰਨਾ ਜ਼ਿੰਦਗੀ 'ਚ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਬੇਟੇ ਵਾਸਤੇ ਜ਼ਰੂਰੀ ਹੈ। ਹਰ ਬੇਟੀ ਆਪਦੇ ਮਾਪੇ ਦੀ ਬੜੀ ਲਾਡਲੀ ਹੁੰਦੀ ਹੈ ਤੇ ਮਾਪੇ ਹਰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦੇ ਹੈ, ਪਰ ਜਦ ਬੱਚਾ ਆਪਦੇ ਜੋਗੀ ਕਮਾਈ ਕਰ ਸਕਦਾ ਹੋਵੇ, ਆਪਦੀ ਜ਼ਿੰਦਗੀ ਦੇ ਫੈਸਲੇ ਖੁਦ ਲੈ ਸਕਦਾ ਹੋਵੇ, ਤਾਂ ਮੈਨੂੰ ਲੱਗਦਾ ਹੈ ਜ਼ਿੰਦਗੀ ਬਹੁਤ ਸੁਖਾਲੀ ਹੋ ਜਾਂਦੀ ਹੈ, ਮਾਪੇ ਦੀ ਵੀ ਤੇ ਬੱਚੀ ਦੀ ਵੀ। ਔਰ ਇਸ ਦੇ ਵਿੱਚ ਮਾਪੇ ਦਾ, ਪਰਿਵਾਰ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਅੱਗੇ ਮਾਵਾਂ ਦਾਜ ਬਣਾਇਆ ਕਰਦੀਆਂ ਸੀ, ਦਰੀਆਂ ਬੁਣਦੀਆਂ ਸੀ, ਚਾਦਰਾਂ ਬੁਣਦੀਆਂ ਸੀ, ਗਹਿਣੇ ਕੱਪੜੇ ਤੇ ਬੜਾ ਧਿਆਨ ਦਿੱਤਾ ਜਾਂਦਾ ਸੀ। ਵੇਖੋ, ਸਾਡੇ ਲਈ ਬੇਟੀਆਂ ਵਾਸਤੇ ਸਹੀ ਦਾਜ ਇਹ ਹੈ ਕਿ ਉਹ ਇਕਨੋਮਿਕਲੀ ਇੰਡੀਪੈਂਡੈਂਟ ਹੋਣ, ਉਹ ਆਪਦੀ ਜ਼ਿੰਦਗੀ ਦੇ ਵਿੱਚ ਆਪਦੇ ਪੈਰਾਂ ਤੇ ਖੜੀਆਂ ਹੋਣ ਤੇ ਆਪਦੇ ਫੈਸਲੇ ਆਪ ਲੈ ਸਕਣ। ਇਹ ਤਾਂ ਹੀ ਹੋ ਸਕਦਾ ਹੈ ਜੇ ਸਮਾਜਿਕ ਤੌਰ ਤੇ ਆਪਾਂ ਸਾਰੇ ਇਸ ਵੱਲ ਧਿਆਨ ਦੇਈਏ ਔਰ ਬੱਚਿਆਂ ਨੂੰ ਸ਼ੁਰੂ ਤੋਂ, ਬਚਪਨ ਤੋਂ ਇਸ ਗੱਲ ਦੇ ਲਈ ਟ੍ਰੇਨ ਕਰੀਏ। ਔਰ ਮੈਂ ਉਮੀਦ ਕਰਦੀ ਹਾਂ ਕਿ ਆਪਾਂ ਸਾਰੇ ਰਲ ਕੇ ਆਪਦੀਆਂ ਬੱਚੀਆਂ ਦੀ ਕਾਮਯਾਬੀ ਦੇ ਵਿੱਚ ਉਹਨਾਂ ਉਹ ਜ਼ਿੰਦਗੀ ਦੇ ਵਿੱਚ ਅਸਮਾਨ ਛੂਹਣ, ਇੰਨੀਆਂ ਕਾਮਯਾਬ ਹੋਣ, ਇਹ ਜੇ ਬਚਪਨ ਤੋਂ ਸੁਪਨਾ ਰੱਖਾਂਗੇ ਤਾਂ ਮੈਨੂੰ ਲੱਗਦਾ ਹੈ ਇਹਨੂੰ ਹਕੀਕਤ ਵਿੱਚ ਬਦਲਣ ਦੇ ਲਈ ਕੋਈ ਦੇਰ ਨਹੀਂ ਲੱਗੂਗੀ। ਆਓ ਆਪਾਂ ਸਾਰੇ ਰਲ ਕੇ ਆਪਦੀਆਂ ਬੇਟੀਆਂ ਵਾਸਤੇ, ਧੀਆਂ ਵਾਸਤੇ, ਸਾਡੀਆਂ ਬਹੁਤ ਹੀ ਪਿਆਰੀਆਂ ਲਾਡਲੀਆਂ ਬੱਚੀਆਂ ਵਾਸਤੇ ਰਲ ਕੇ ਉਪਰਾਲਾ ਕਰੀਏ। ਤੁਹਾਨੂੰ ਸਭ ਨੂੰ, ਮੇਰੀਆਂ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ, ਸਭ ਨੂੰ ਢੇਰ ਸਾਰਾ ਪਿਆਰ, ਲੱਖ ਲੱਖ ਮੁਬਾਰਕਾਂ। ਸੱਚੇ ਪਾਤਸ਼ਾਹ ਸਦਾ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।